ਮੀਰੀ ਪੀਰੀ ਦੇ ਮਾਲਕ ਦੇਖ ਦੇਖ ਦੇ ਧਨੀ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਬੰਦ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਾ ਸੰਤਾਂ ਗੁਰੂ ਦੀਆਂ ਲਾੜਲੀਆਂ ਨੇ ਹੈਂ ਸੰਗ ਫੌਜਾਂ ਸੰਤਾਂ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦੇ ਉਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸਿੱਖ ਦਾ ਜਿਹੜਾ ਚਰਦਾ ਭਾਵਨਾ ਸਰਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸ ਉਦੇਸ਼ ਨਹੀਂਆ ॠषਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਭਰਿਆ ਸੀ ਜਿਵੇਂ ਅੰਮ੍ਰਿਤਸਰ ਮੇਰੇ ਬਲੋਗ ਤੇ ਸੋਸ਼ਲ ਮੀਡੀਆ ਦੀ ਲੱਗੀ ਹੈ ਕੁੰਤਮ ਕੀ ਜੀ ਪੀਏ ਕਿ ਲਕੋਲ ਵਿੱਚ ਕੀਤਾ ਗਿਆ ਕਾਫੀ ਵਿਵਾਦਾ ਵਿੱਚ ਰਿਹਾ ਹੈ ਕਿਵੇਂ ਦੇਖਦੇ ਹੋ ਅਰਜੁਨ ਤਾਂ ਤਾਂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛਤੰ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟਦਾ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਅਸਥਾਨ ਤੇ ਇੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਾਰ ਜਿਹੜਾ ਕਿਸੇ ਨੂੰ ਕੋਈ ਦੁੱਖ ਸੋ ਖੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਆ ਗੁਰੂ ਸਾਹਿਬ ਕੋਲੋਂ ਤੇ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆ ਆਪਾਂ ਆਮ ਬੋਲਸ ਹੁੰਦੇ ਆਏ ਨਹੀਂ ਨਹਿੰਗ ਬੂਆ ਖੋਲਦੇ ਉਹਨਾਂ ਸੰਗ ਤੋਂ ਗੁਰੂ ਸਾਹਿਬ ਦੀ ಅಪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ-ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਉਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਉਹ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ ਪਰਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋ ਗੁਰੂ ਸਾਹਿਬ ਕਿਰਪਾ ਕਰਨ ਸਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤفاق ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰ ਜੀਏ ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵੜਾਇਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨਹਿਂਗ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰੱਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਬਾਬਾ ਬਨੂਰ ਸਿੰਘ ਜੀ ਤੇ ਬਾਬਾ ਸਹਿਬ ਸਿੰਘ ਕਲਾਤਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਆ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਪੈਰ ਨੂੰ ਛੜਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥਾ ਬੁੱਢਾ ਦਲ ਹੈ ਇਹ ਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਪਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਤੇ ਤੁਹਾਡੇ ਨਾਲ ਬਚਨਾਂਾਂ ਜੀ ਕਰਾਂ ਅੱਜ ਪੰਜਾਬ ਦੇ ਨਹੀਂ ਸੀ ਕਿ ਬੰਦੇ ਦੇ ਜਬਾਤ ਉਹ ਬਾਉ ਗੱਤੀ ਤੂੰ ਦੇਖ ਲੇ ਤਾਂ ਆਪਣੀ ਜਵਾਨੀ ਕੀ ਹੋਇਆ ਉਹਨੇ ਉਹ ਨਹੀਂ ਅਜੇ ਤੱਕ ਕਿ ਐਨੀ ਘੱਟਾ ਉਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਉਹ ਕਿਹੜੀ ਜਗ੍ਹਾ ਤੇ ਇੱਕ ਨਾ ਚਕਸਾਲ ਵੱਲੋਂ ਜਿੱਥੇ ਦਾ ਤਾਂ ਜ਼ਰੂਰ ਕੀਤਾ ਜਾਂਦਾ ਤੀਜੀ ਦੀ ਇੱਕ ਮੱਥਨ ਕਰਦੇ ਜਿੱਥੇ ਦਾ ਕੋਈ ਦੇਖਣ ਕਰਦਾ ਤਾਂ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्यादा ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਸ਼ਰੋਮੀ ਪੰਥ ਅਕਾਲੀ ਬੁੱਢਾ ਦਲ 5 ਅਪ੍ਰੈਲ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਦੇ ਹਾਂ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇਵ ਲਾਏ ਹਰ ਨਾਮਹਿਕੀ ਰੋਹੋ ਜੋੜੀ ਗੁਰਮਖ ਸੈਠੂ ਸਫਾ ਬਚਾਏ ਕੋਈ ਵੀ ਕਾਰਜ ਕਰਨੇ ਆ ਮਰਿਆਦਾ ਚ ਰਹਿ ਕੇ ਕਰੀਏ ਦੇ ਹੋਈ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ 77 22 ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਰਦੇ ਹੁੰਦੇ ਨੇ ਲੰਮੀ ਕਮੇ ਤੇ ਸੰਸਾਰੀ ਬੰਗਿਆ ਵੀ ਭਵਾਂ ਦੇ ਠੇਡਾਰ ਪਵਾਂ ਦੀ ਰੰਤੀ ਹੈ ਉਹਨਾਂ ਵੀ ਲੁਕੀ ਦੇ ਲਈ ਜਿੱਦੀ ਬਣਾਈ ਪਰ ਉਹ ਤੇ ਆਪਾਂ ਉਹ ਤੇ ਨਹਿنگ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿنگ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮਤਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਉਂਦਾ ਨਹਿنگ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨੰਗਸੰਗ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਰ ਹੈ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ ਉਹ ਵਿਧੀ ਵਿਵਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹੈ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਉਹ ਵੀ ਮੰਨ ਕੁੱਤੀ ਦੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਲੀਲਤਾ ਬੜੀ ਫੈਲੀ ਜਾ ਰਹੀ ਹੈ ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਸਤੀ ਪੜਾ ਰਿਹਾ ਹੈ ਬੜੇ ਬੜੇ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਫੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆਂ ਪਣਾ ਦੀ ਰਾਖੀ ਕਰਦਾ ਹੈ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਬੜੇ ਗੁਰਮਤ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸੇਧ ਦਈਏ